LAL KILA ਇਹ ਐਵੇਂ ਨਹੀਂ ਲਾਲ ਲੋਕੋ,
ਇਹ ਉਹੀ LAL KILA ਹੈ ਜਿੱਥੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਸ਼ਹੀਦ ਕਰਨ ਦੇ ਹੁਕਮ ਜਾਰੀ ਹੁੰਦੇ ਸਨ।
LAL KILA ਇਹ ਐਵੇਂ ਨਹੀਂ ਲਾਲ ਲੋਕੋ, ਲਹੂ ਤੇਗ ਬਹਾਦਰ ਦਾ ਪੋਤਿਆ ਏ। ਚੌਂਕ ਚਾਂਦਨੀ ਚਮਕਦਾ ਰਹੂ ਏਦਾਂ, ਰਤ ਨਾਲ ਸ਼ਹੀਦਾਂ ਨੇ ਧੋਤਿਆ ਏ। ਝੰਡਾ ਝੂਲਦਾ ਰਹੂ ਹਮੇਸ਼ ਸਾਈਆਂ, ਜਿਹੜਾ ਜਾਬਰ ਦੀ ਹਿੱਕ ਤੇ ਠੋਕਿਆ ਏ। ਇਹ ਝੰਡਾ ਜਿਹੜਾ ਚਾਂਦਨੀ ਚੌਂਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਜਿਹੜਾ ਝੁੱਲਦਾ ਹੈ, ਇਹ ਜ਼ਬਰ ਤੇ ਜ਼ੁਲਮ ਦੀ ਹਿੱਕ ਤੇ ਠੋਕਿਆ ਝੰਡਾ ਹੈ।
ਓਕੇ ਆਏ
ਇਸੇ ਤਰ੍ਹਾਂ ਝੁੱਲਦਾ ਰਹੂਗਾ ਇਹ ਚਾਂਦਨੀ ਚੌਂਕ, ਇਸੇ ਤਰ੍ਹਾਂ ਸੰਸਾਰ ਤੇ ਚਮਕਦਾ ਰਹੂਗਾ।
ਜੀ ਬਾਬਾ ਜੀ
ਕਿਉਂ? ਇਹ ਇਹ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੇ ਖੂਨ ਦੇ ਨਾਲ ਇਹ ਚੌਂਕ ਧੋਤਿਆ ਗਿਆ ਹੈ।
ਤੋਂ ਤੇ ਆ। ਬਿਲਕੁਲ ਬਿਲਕੁਲ
ਉਹ ਚਮਕ ਇਹਦੀ ਜੁਗਾਂ ਤੱਕ ਕਰੇ, ਸ੍ਰਿਸ਼ਟੀ ਰਵੇ ਨਾ ਰਵੇ, ਇਹਦੀ ਚਮਕ ਇਸੇ ਤਰ੍ਹਾਂ ਬਰਕਰਾਰ ਰਹਿਣੀ ਹੈ।
ਬਰਕਰਾਰ ਰਹੇਗੀ। ਬਿਲਕੁਲ ਜੀ। ਇਹ ਸ਼ਾਇਦ ਅਸਥਾਨ ਦਾ ਔਰਾ ਹੀ ਇਹੋ ਜਿਹਾ ਹੈ ਕਿ ਸੰਗਤਾਂ ਦੀ ਅੱਖਾਂ ਸੇਜਲ ਹੋ ਜਾਂਦੀਆਂ ਨੇ।
ਤੇ ਇੱਥੇ ਆ ਕੇ ਜਿਹਦੇ ਸਰੀਰ ਦੇ ਅੱਖਾਂ ਚੋਂ ਤੋਂ ਤੁਪਕੇ ਨਹੀਂ ਨਾ ਚੋਏ, ਉਹਦੇ ਅੰਦਰ ਅੰਦਰ ਇਨਸਾਨੀਅਤ ਮਰ ਗਈ ਹੋਣੀ ਹੈ।
ਵੱਡੇ ਵੱਡੇ ਰਾਜੇ ਇਸ ਲਾਲ ਕਿਲੇ ਤੋਂ ਹੀ ਜ਼ੁਲਮੀ ਹੁਕਮ ਜਾਰੀ ਕਰਦੇ ਸਨ ਤੇ ਲੱਖਾਂ ਰਾਜੇ ਹੋ ਤੁਰ ਗਏ, ਪਰ ਉੱਥੇ ਦੀ ਉੱਥੇ ਹੈ ਦਿੱਲੀ। ਇਹ ਦਿੱਲੀ ਉੱਥੇ ਦੀ ਉੱਥੇ ਹੈ, ਇਹ ਜ਼ਮੀਨ ਉੱਥੇ ਦੀ ਉੱਥੇ ਹੈ, ਪਰ ਉਹ ਰਾਜੇ ਉਹਨਾਂ ਦਾ ਨਾਮੋ ਨਿਸ਼ਾਨ ਅੱਜ ਕਿਤੇ ਨਹੀਂ ਮਿਲਦਾ। ਤੇ ਉਸੇ ਹੀ ਲਾਲ ਕਿਲੇ ਤੇ ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਦੀ ਜੈ ਜੈਕਾਰ ਹੋ ਰਹੀ ਹੈ। ਇਸ ਵਕਤ ਆਪ ਜੀ ਦਰਸ਼ਨ ਕਰ ਰਹੇ ਹੋ, ਸਾਡੇ ਪਿੱਛੇ ਸੀਸ ਮਾਰਗ ਯਾਤਰਾ ਦੀ ਸ਼ੁਰੂਆਤ ਹੋਈ ਹੈ ਗੁਰਦੁਆਰਾ ਸੀਸਗੰਜ ਸਾਹਿਬ ਦਿੱਲੀ ਤੋਂ, ਜਿੱਥੇ ਤੁਸੀਂ ਵੇਖ ਰਹੇ ਹੋ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਇਹ ਕਾਫਲੇ ਦੇ ਰੂਪ ਦੇ ਵਿੱਚ, ਜਿਵੇਂ ਭਾਈ ਜੈਤਾ ਜੀ ਜਿਨ੍ਹਾਂ ਜਿਨ੍ਹਾਂ ਪੜਾਵਾਂ ਦੇ ਉੱਤੇ ਰੁਕ ਕੇ ਪਹੁੰਚੇ ਸਨ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ, ਔਰ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਿਰ ਨੌ ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਉਸ ਸੀਸ ਦਾ ਸੰਸਕਾਰ ਕੀਤਾ ਸੀ, ਜਿਸ ਸੀਸ ਦੀ ਬਦੌਲਤ ਇਸ ਦੇਸ਼ ਦੇ ਲੱਖਾਂ ਨਹੀਂ ਕਰੋੜਾਂ ਹੀ ਬੱਚੇ ਯਤੀਮ ਹੋਣੋਂ ਬਚ ਗਏ। ਇਸ ਦੇਸ਼ ਦਾ ਜੋ ਅਸੀਂ ਰੰਗ ਰੂਪ ਵੇਖ ਰਹੇ ਹਾਂ, ਉਹ ਸਿਰਫ ਔਰ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਦੇ ਬਦੌਲਤ। ਮੇਰੇ ਨਾਲ ਇਸ ਵਕਤ ਬਾਬਾ ਜੀ ਮੌਜੂਦ ਨੇ, ਬਾਬਾ ਮਨਜੀਤ ਸਿੰਘ ਜੀ। ਬਾਬਾ ਜੀ, ਕਾਫਲੇ ਦੀ ਸ਼ੁਰੂਆਤ ਹੋਈ ਹੈ ਸੀਸ ਮਾਰਗ ਯਾਤਰਾ ਦੀ, ਤੇ ਮੈਂ ਥੋੜ੍ਹੀ ਦੇਰ ਪਹਿਲਾਂ ਇੱਥੇ ਦਿੱਲੀ ਦੇ ਬੱਚਿਆਂ ਦਾ ਇੰਟਰਵਿਊ ਕਰ ਰਿਹਾ ਸੀ, ਨੌਜਵਾਨਾਂ ਦਾ। ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਕਿ ਇਹ ਇਹ ਇੱਕ ਲਾਈਨ ਹੈ ਜਿੱਥੇ ਚਾਂਦਨੀ ਚੌਂਕ ਹੈ, ਇੱਥੇ ਮਸਜਿਦ ਵੀ ਹੈ, ਇੱਥੇ ਮੰਦਿਰ ਵੀ ਹੈ, ਇੱਥੇ ਜੈਨ ਧਰਮ ਵੀ ਹੈ। ਤੇ ਨਾਲ ਦੀ ਨਾਲ ਮੇਰੇ ਜ਼ਿਹਨ ਦੇ ਵਿੱਚ ਇਹ ਗੱਲ ਆਈ ਕਿ ਜੇਕਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਆਪਣੀ ਸ਼ਹਾਦਤ ਨਾ ਦਿੰਦੇ, ਫਿਰ ਇਹ ਚਾਂਦਨੀ ਚੌਂਕ ਦੇ ਵਿੱਚ ਸਾਨੂੰ ਇੱਕ ਰੰਗ ਹੀ ਦਿਖਾਈ ਦੇਣਾ ਸੀ, ਇਹ ਸਾਰੇ ਰੰਗ ਖੋ ਜਾਣੇ ਸੀ।
ਆਪ ਜੀ ਨੇ ਬਚਨ ਕੀਤਾ, ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਹ ਵੱਡੀ ਸ਼ਹਾਦਤ ਨਾ ਹੁੰਦੀ ਏ, ਸਾਕਾ ਇਹ ਚਾਂਦਨੀ ਚੌਂਕ ਨਾ ਵਾਪਰਦਾ ਤੇ ਸਿੰਧੂ ਹਿੰਦੁਸਤਾਨ ਦਾ ਵਜੂਦ ਜਿਹੜਾ ਕੁਝ ਹੋਰ ਹੋਣਾ ਸੀ।
ਜੀ।
ਨਾ ਤਾਂ ਸਿਰ ਤੇ ਪੱਗ ਹੁੰਦੀ, ਨਾ ਮੱਥੇ ਤੇ ਤਿਲਕ ਹੁੰਦਾ ਤੇ ਨਾ ਗਲ ਵਿੱਚ ਜਨੇਊ ਹੁੰਦਾ, ਨਾ ਸ਼ਿਵਾਲੇ ਤੇ ਮੰਦਰ ਹੁੰਦੇ, ਸਰੂਪ ਹੀ ਕੁਝ ਹੋਰ ਹੋਣਾ ਸੀ।
ਤਿਲਕ ਹੁੰਦਾ। ਜੀ।
ਤੇ ਇਹ ਯੁੱਗਾਂ ਤੋਂ ਹੀ ਇਸ ਤਰ੍ਹਾਂ ਦਾ ਵਰਤਾਰਾ ਵਰਤਦਾ ਆਇਆ, ਮਨੁੱਖੀ ਹੱਕਾਂ ਤੇ ਡਾਕੇ ਪੈਂਦੇ ਆਏ ਆ। ਸਾਢੇ ਤਿੰਨ ਸੌ ਸਾਲ ਪਹਿਲਾਂ ਵੀ ਇੱਥੇ ਘਿਨਾਉਣਾ ਜ਼ੁਲਮ, ਅੱਤ ਘਿਨਾਉਣਾ ਜ਼ੁਲਮ, ਭਾਈ ਮਤੀ ਦਾਸ ਜੀ ਨੂੰ ਆਰੇ ਦਾ ਨਾਲ ਚੀਰ ਕੇ ਦੋ ਫਾੜ ਕਰ ਦਿੱਤਾ।
ਜੀ। ਚੀਰੇ ਗਿਆ। ਜੀ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕਿਸ ਤਰ੍ਹਾਂ ਸ਼ਹੀਦ ਕੀਤਾ।
ਮੈਂ ਕੱਲ੍ਹ ਲਾਲ ਕਿਲ੍ਹੇ 'ਤੇ ਗਿਆ ਜੀ, ਮੇਰੇ ਜ਼ਿਹਨ ਦੇ ਵਿੱਚ ਆ ਰਿਹਾ ਸੀ ਵੀ ਇਹ ਉਹ ਲਾਲ ਕਿਲ੍ਹਾ ਹੈ ਜਿੱਥੋਂ ਫਰਮਾਨ ਜਾਰੀ ਹੁੰਦੇ ਸੀ ਤੇ ਲੱਖਾਂ ਹੀ ਰਾਜੇ ਹੋ ਕੇ ਤੁਰ ਗਏ ਦਿੱਲੀ ਤੋਂ, ਕਿਸੇ ਨੂੰ ਕੁਛ ਨਹੀਂ ਪਤਾ, ਕੋਈ ਨਾਮੋ ਨਿਸ਼ਾਨ ਨਹੀਂ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਆਮਦ ਦਾ ਤੇ ਉਹਨਾਂ ਦੇ ਇੱਥੇ ਸ਼ਹੀਦੀ ਦਾ ਅੱਜ ਜੈ ਜੈਕਾਰਾਂ ਹੋ ਰਹੀਆਂ ਨੇ। ਜਿੱਥੇ ਇਹ ਕਿਹਾ ਜਾਂਦਾ ਸੀ ਵੀ ਜਦੋਂ ਸ਼ਹਾਦਤ ਹੋਈ ਇੱਥੇ ਹਾਹਾਕਾਰ ਮਚ ਗਈ ਸੀ, ਤੇ ਅੱਜ ਉਸੇ ਹੀ ਅਸਥਾਨ 'ਤੇ ਜਿੱਥੇ ਹਾਹਾਕਾਰ ਜਿਸ ਚਾਂਦਨੀ ਚੌਂਕ ਦੇ ਵਿੱਚ ਮਚ ਗਈ ਸੀ, ਸਾਰੀ ਦਿੱਲੀ ਦੇਖਣ ਆਈ ਸੀ, ਲੇਕਿਨ ਅੱਜ ਉਸੇ ਹੀ ਅਸਥਾਨ ਦੇ ਉੱਤੇ ਸਾਰੀ ਦਿੱਲੀ ਨਤਮਸਤਕ ਹੋ ਰਹੀ ਹੈ ਔਰ ਜੈ ਜੈਕਾਰਾਂ ਹੋ ਰਹੀਆਂ ਨੇ।
LAL KILA ਇਹ ਐਵੇਂ ਨਹੀਂ ਲਾਲ ਲੋਕੋ, ਇਹ ਜਿਹੜਾ ਸਾਹਮਣੇ LAL KILA ਨਾ ਜੀ ਚਾਂਦਨੀ ਚੌਂਕ ਦੇ ਸਾਹਮਣੇ LAL KILA ਇਹ ਐਵੇਂ ਨਹੀਂ ਲਾਲ ਲੋਕੋ, ਲਹੂ ਤੇਗ ਬਹਾਦਰ ਦਾ ਪੋਤਿਆ ਏ, ਚੌਂਕ ਚਾਂਦਨੀ ਚਮਕਦਾ ਰਹੂ ਏਦਾਂ, ਰਤ ਨਾਲ ਸ਼ਹੀਦਾਂ ਨੇ ਧੋਤਿਆ ਏ, ਝੰਡਾ ਝੂਲਦਾ ਰਹੂ ਹਮੇਸ਼ ਸਾਈਆਂ, ਜਿਹੜਾ ਜਾਬਰ ਦੀ ਹਿੱਕ ਤੇ ਠੋਕਿਆ ਏ।
ਓਕੇ ਆਏ
ਝੰਡਾ ਜਿਹੜਾ ਚਾਂਦਨੀ ਚੌਂਕ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਜਿਹੜਾ ਝੁੱਲਦਾ ਹੈ, ਇਹ ਜ਼ਬਰ ਤੇ ਜ਼ੁਲਮ ਦੀ ਹਿੱਕ ਤੇ ਠੋਕਿਆ ਝੰਡਾ ਹੈ। ਇਸੇ ਤਰ੍ਹਾਂ ਝੁੱਲਦਾ ਰਹੂਗਾ ਇਹ ਚਾਂਦਨੀ ਚੌਂਕ, ਇਸੇ ਤਰ੍ਹਾਂ ਸੰਸਾਰ ਤੇ ਚਮਕਦਾ ਰਹੂਗਾ।
ਜੀ ਬਾਬਾ ਜੀ
ਕਿਉਂ? ਇਹ ਇਹ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੇ ਖੂਨ ਦੇ ਨਾਲ ਇਹ ਚੌਂਕ ਧੋਤਿਆ ਗਿਆ ਹੈ।
ਧੋਤਿਆ, ਬਿਲਕੁਲ ਬਿਲਕੁਲ
ਉਹ ਚਮਕ ਇਹਦੀ ਜੁਗਾਂ ਤੱਕ ਰਹੇ, ਸ੍ਰਿਸ਼ਟੀ ਰਵੇ ਨਾ ਰਵੇ, ਇਹਦੀ ਚਮਕ ਇਸੇ ਤਰ੍ਹਾਂ ਬਰਕਰਾਰ ਰਹਿਣੀ ਹੈ।
ਬਰਕਰਾਰ ਰਹੇਗੀ, ਬਿਲਕੁਲ ਜੀ।
ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ ਹੈ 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 ਸਭ ਜਗ ਭਇਓ ਜੈ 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 ਸਰਲੋਕ। ਮੈਂ ਬੇਨਤੀ ਕਰਾਂ, ਜੋ ਸੀਸ ਮਾਰਗ ਯਾਤਰਾ ਹੈ, ਇਸ ਅਸੀਂ ਜਦੋਂ ਇਹ ਆਰੰਭ ਕੀਤੀ ਆ, ਸਤਿਗੁਰਾਂ ਨੇ ਕਿਰਪਾ ਕੀਤੀ, ਆਰੰਭ ਤਾਂ ਹੋਈ ਹੈ, ਤੇ ਉਸ ਵੇਲੇ ਇਹ ਮਨ ਵਿੱਚ ਪੱਕਾ ਵਿਚਾਰ ਬਣਾਇਆ ਸੀ ਕਿ ਉਸੇ ਤਰ੍ਹਾਂ ਇਹ ਕਰੁਣਾਮਈ ਰਵੇ, ਸ਼ਾਂਤਮਈ ਰਵੇ, ਆਨੰਦਮਈ ਰਵੇ ਹਮੇਸ਼ਾ ਲਈ, ਬਹੁਤ ਹੀ ਵਿਸਮਾਦਮਈ।
ਜੀ।
ਇਹਦੇ ਵਿੱਚ ਨਾ ਤਾਂ ਮਠਿਆਈਆਂ ਵੰਡਣ ਦੀ ਇਜਾਜ਼ਤ ਹੈ, ਨਾ ਆਤਿਸ਼ਬਾਜ਼ੀ ਚਲਾਉਣ ਦੀ, ਨਾ ਪਟਾਕੇ ਚਲਾਉਣ ਦੀ।
ਜੀ। ਜੀ।
ਫੁੱਲ ਵਰਸਾਓ, ਵੱਧ ਤੋਂ ਵੱਧ ਫੁੱਲ ਵਿਛਾਓ ਸਤਿਗੁਰਾਂ ਦੇ ਜਿਨ੍ਹਾਂ ਜਿਨ੍ਹਾਂ ਰਾਹਾਂ ਤੋਂ ਸੀਸ ਮਾਰਗ ਨੇ ਯਾਤਰਾ ਨੇ ਜਾਣਾ ਹੈ।
ਬਹੁਤ ਬਹੁਤ ਧੰਨਵਾਦ ਜੀ। ਸੋ ਇਸ ਵਕਤ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਕਿ ਸੀਸ ਮਾਰਗ ਯਾਤਰਾ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਰਵਾਨਾ ਹੋਈ ਹੈ ਔਰ ਇਹ ਉਹਨਾਂ ਉਹਨਾਂ ਪੜਾਵਾਂ ਦੇ ਉੱਤੇ ਰੁਕਦੀ ਹੈ ਜਿਨ੍ਹਾਂ ਪੜਾਵਾਂ ਦੇ ਉੱਤੇ ਭਾਈ ਜੈਤਾ ਜੀ ਰੁਕੇ ਸਨ ਜਦੋਂ ਉਹ ਗੁਰੂ ਸਾਹਿਬ ਜੀ ਦਾ ਸੀਸ ਲੈ ਕੇ ਰਵਾਨਾ ਹੋਏ ਸਨ ਚਾਂਦਨੀ ਚੌਂਕ ਤੋਂ, ਜਦੋਂ ਗੁਰੂ ਸਾਹਿਬ ਜੀ ਦੀ ਸ਼ਹਾਦਤ ਹੁੰਦੀ ਹੈ। ਸੋ ਜਿਵੇਂ ਤਸਵੀਰ ਵੀ ਬਿਆਨ ਕਰ ਰਹੀ ਹੈ, ਤਸਵੀਰ ਵੀ ਵਿਆਖਿਆਨ ਕਰ ਰਹੀ ਹੈ ਸੀਸ ਮਾਰਗ ਯਾਤਰਾ ਔਰ ਭਾਈ ਜੈਤਾ ਜੀ। ਭਾਈ ਜੈਤਾ ਜੀ ਨੇ ਹੱਥਾਂ ਦੇ ਵਿੱਚ ਸਤਿਕਾਰ ਦੇ ਨਾਲ ਘੁੱਟ ਕੇ ਆਪਣੀ ਛਾਤੀ ਦੇ ਨਾਲ ਲਾ ਕੇ ਸੀਸ ਫੜਿਆ ਹੋਇਆ ਹੈ। ਇਹ ਸੀਸ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ। ਤੇ ਭਾਈ ਜੈਤਾ ਜੀ ਕਿਵੇਂ ਫਿਰ ਕਿਹਨਾਂ ਕਿਹਨਾਂ ਪੜਾਵਾਂ ਤੋਂ ਹੁੰਦੇ ਹੋਏ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚੇ, ਉਹਨਾਂ ਹੀ ਪੜਾਵਾਂ ਦੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਧੰਨਵਾਦ।